ਮੈਂ Suresh Kumar Sharma, wellness coach, ਅੱਜ Consumer Day ਦੇ ਉੱਤੇ ਤੁਹਾਡੇ ਨਾਲ ਕੁਝ ਛੋਟੀਆਂ-ਛੋਟੀਆਂ ਵਿਚਾਰਾਂ ਕਰਨ ਚੱਲਿਆ। ਕੰਜ਼ਿਊਮਰ ਦਾ ਮਤਲਬ ਹੈ ਖਪਤਕਾਰ। ਖਪਤਕਾਰ ਦਾ ਮਤਲਬ ਹੈ ਕਿ ਇੱਕ ਸਪਲਾਇਰ ਅਤੇ ਇੱਕ ਲੋੜਵੰਦ। ਸਪਲਾਇਰ ਨੂੰ ਲੋੜਵੰਦ ਬੰਦਾ ਉਹਦੀਆਂ ਚੀਜ਼ਾਂ ਉਹਦੇ ਤੱਕ ਮੁਹੱਈਆ ਕਰਾਉਣ ਦੇ ਕੰਮ ਦਾ ਜਿਹੜਾ ਸਿਸਟਮ ਹੈ, ਇਹਦੇ ਵਿੱਚ ਕਾਨੂੰਨ ਆ ਜਾਂਦਾ ਹੈ ਕਸਟਮਰ। ਕਸਟਮਰ ਡੇ ਦੇ ਨਾਲ ਨਾਲ ਮਨਾਇਆ ਜਾਣਾ, Consumer Day ਦੇ ਨਾਲ ਮਨਾਇਆ ਜਾਣ ਵਾਲਾ ਦਿਨ। ਇਹਦੇ ਵਿੱਚ ਕੀ ਹੈ ਕਿ ਇੱਕ ਕਸਟਮਰ ਦੇ, ਇੱਕ ਕੰਜ਼ਿਊਮਰ ਦੇ ਜੋ ਕਾਨੂੰਨੀ ਰਾਈਟ ਨੇ, ਉਹਨਾਂ ਰਾਈਟਸ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਖਿਲਵਾੜ ਨਾ ਹੋਵੇ, ਇਸ ਗੱਲ ਨੂੰ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤਾਂ ਕੰਜ਼ਿਊਮਰ ਨੂੰ ਓਰੀਜਨਲ ਚੀਜ਼ ਜਾਇਜ਼ ਪ੍ਰਾਈਜ਼ 'ਤੇ, ਵਿਦਆਊਟ ਐਕਸਪਾਇਰੀ, ਪੱਕਾ ਬਿੱਲ ਇਸ 'ਤੇ ਮਿਲਣਾ ਜ਼ਰੂਰੀ ਹੁੰਦਾ ਹੈ। ਅਗਰ ਕੋਈ ਸੇਲਰ, ਕੋਈ ਦੁਕਾਨਦਾਰ ਪੱਕਾ ਬਿੱਲ ਨਹੀਂ ਦੇ ਰਿਹਾ ਅਤੇ ਪੱਕਾ ਬਿੱਲ ਕਸਟਮਰ ਨਹੀਂ ਲੈ ਰਿਹਾ, ਇਹ ਇੱਕ ਸਾਡੇ ਦੇਸ਼ ਦੇ ਨਾਲ ਦੇਸ਼ ਧਰੋਹੀ ਦਾ ਪਾਰਟ ਬਣ ਜਾਂਦਾ, ਕਿਉਂਕਿ ਕ੍ਰਾਈਮ ਕਰਨਾ ਅਤੇ ਕ੍ਰਾਈਮ ਕਰਾਉਣਾ ਦੋਨੋਂ ਹੀ ਜ਼ਿੰਮੇਵਾਰ ਹੁੰਦੇ ਨੇ। ਤਾਂ ਸਭ ਤੋਂ ਪਹਿਲਾਂ ਸਾਡੇ ਕਸਟਮਰ ਨੂੰ ਆਪਣਾ ਪੱਕਾ ਬਿੱਲ, ਨੰਬਰ 2 ਉਸ ਪ੍ਰੋਡਕਟ ਦੇ ਉੱਤੇ ਐਕਸਪਾਇਰੀ ਡੇਟ, ਨੰਬਰ 3 ਉਹਦੀ ਜੈਨੂਅਨ ਪੈਕਿੰਗ, ਕਿਸੇ ਕਿਸਮ ਦੀ ਉਹਦੀ ਸੀਲ ਟੁੱਟੀ ਵਗੈਰਾ ਨਾ ਹੋਵੇ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਸਟਮਰ ਦੀਆਂ ਉਹਦੇ ਰਾਈਟ ਦੇ ਵਿੱਚ ਆ ਜਾਂਦੀਆਂ ਨੇ। ਤਾਂ ਜਦੋਂ ਦੁਕਾਨਦਾਰ ਉਹਨੂੰ ਦਿੰਦਾ ਤਾਂ ਪੱਕਾ ਬਿੱਲ ਦੁਕਾਨਦਾਰ ਦਾ ਕੱਟ ਕੇ ਦੇਣਾ ਅਤੇ ਉਹਦਾ ਕੈਸ਼ ਮੀਮੋ ਉਹਦੇ ਹੱਥ 'ਚ ਫੜਾਉਣਾ ਉਹਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਔਰ ਜਿਹੜਾ ਇਹਦੇ ਵਿੱਚ ਛੁਪਿਆ ਹੋਇਆ ਸਰਕਾਰ ਦਾ ਮਿਹਨਤਾਨਾ, ਜਾਣੀ ਜਿਹਨੂੰ ਟੈਕਸ ਕਹਿੰਦੇ ਆ, GST ਕਹਿੰਦੇ ਆ, ਗੁੱਡਜ਼ ਐਂਡ ਸਰਵਿਸ ਟੈਕਸ, ਉਹ ਸਾਰੀਆਂ ਚੀਜ਼ਾਂ ਪੱਕੇ ਬਿੱਲ ਦੇ ਰਾਹੀਂ ਹੀ ਲੈਣ ਦੇਣ ਦੇ ਵਿੱਚ ਆਉਂਦੀਆਂ ਨੇ। ਜੇ ਅਸੀਂ ਟੈਕਸ ਵੀ ਪੇ ਕਰ ਰਹੇ ਹਾਂ, ਉਹ ਸਰਕਾਰ ਦੇ ਖਜ਼ਾਨੇ ਤੱਕ ਨਹੀਂ ਜਾ ਰਿਹਾ, ਤਾਂ ਇਹ ਬਹੁਤ ਵੱਡਾ ਕ੍ਰਾਈਮ ਹੈ। ਤਾਂ ਅੱਜ ਕਸਟਮਰ ਡੇ ਦੇ ਉੱਤੇ ਮੈਂ ਤੁਹਾਨੂੰ ਇੱਕੋ ਗੱਲ ਕਹੂੰ ਕਿ ਕੁਛ ਅਦਾਰੇ market ਦੇ ਵਿੱਚ ਡੁਪਲੀਕੇਟ ਪੈਕਿੰਗਾਂ, ਡੁਪਲੀਕੇਟ ਪ੍ਰੋਡਕਟ, ਐਕਸਪਾਇਰੀ ਪ੍ਰੋਡਕਟਾਂ ਦੇ ਉੱਤੇ ਦੁਬਾਰਾ ਰੀ ਪੈਕਿੰਗ ਔਰ ਦੁਬਾਰਾ ਲੈਬਲ ਲਾ ਕੇ ਉਹਦੀਆਂ ਡੇਟਾਂ ਐਕਸਟੈਂਡ ਕਰ ਦਿੰਦੇ ਨੇ ਔਰ ਉਹ ਕਸਟਮਰ ਨੂੰ ਕੋਈ ਬਿੱਲ ਵੀ ਨਹੀਂ ਦਿੰਦੇ। ਤਾਂ ਕਸਟਮਰ ਨੂੰ ਜਿਹੜੀ ਚੀਜ਼ ਮਿਲਦੀ ਹੈ, ਉਹ ਉੱਚ ਕੁਆਲਿਟੀ ਦੀ ਨਹੀਂ ਹੁੰਦੀ। ਜਿਸ ਮਕਸਦ ਦੇ ਰਾਹੀਂ ਉਹ ਮਕਸਦ ਵਾਸਤੇ ਚੀਜ਼ ਲੈਂਦਾ, ਉਹ ਮਕਸਦ ਉਹਦਾ ਪੂਰਾ ਨਹੀਂ ਹੁੰਦਾ। ਖਾਸ ਕਰਕੇ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਜਿਹੜਾ ਇਹ ਕ੍ਰਾਈਮ ਹੈ, ਇਹ ਬਹੁਤ ਵੱਡਾ। ਮਸ਼ੀਨਰੀ ਦੇ ਵਿੱਚ ਇਹ ਕ੍ਰਾਈਮ ਹੈ ਜਿਹੜਾ ਐਕਸਪਾਇਰੀ ਚੀਜ਼ਾਂ, ਜਿਨ੍ਹਾਂ ਦੀ ਮਿਆਦ ਖਤਮ ਹੋਈ ਹੈ, ਉਹ ਵਿੱਚ ਵਰਤੀਆਂ ਜਾਣ ਨਾਲ ਉਸ ਮਸ਼ੀਨਰੀ ਦੀ ਮਿਆਦ, ਜਿਵੇਂ ਮੁਗਲੈਲ ਵਗੈਰਾ ਨਿਕੰਮੇ, ਡੁਪਲੀਕੇਟ ਲੈਬਲ ਕਿਸੇ ਹਾਈ ਕੰਪਨੀ ਦਾ, ਚੰਗੀ ਕੰਪਨੀ ਦਾ, ਉਹਦੇ ਉੱਤੇ ਸਾਰੇ ਜਿਹੜੀਆਂ ਚੀਜ਼ਾਂ ਦੀ ਮਾਤਰਾ ਲਿਖੀ ਹੁੰਦੀ ਹੈ, ਉਹ ਲਿਖਿਆ ਕੁਝ ਹੋਰ ਹੁੰਦਾ, ਵਿੱਚ ਕੁਝ ਹੋਰ ਹੁੰਦਾ। ਐਕਚੁਅਲੀ ਇਹ ਜ਼ਿਆਦਾ black marketing, duplicate product, expiry product, repacking ਵਗੈਰਾ ਦੀ ਜਿਹੜੀ ਗੱਲਬਾਤ ਹੈ, ਇਸ ਤੋਂ ਬਚਣ ਵਾਸਤੇ ਅੱਜ ਕਸਟਮਰ ਡੇ ਦੇ ਉੱਤੇ ਜਦੋਂ ਵੀ ਤੁਸੀਂ ਕਿਸੇ ਤਸੱਲੀ ਬਖਸ਼ ਆਪਣੇ ਦੁਕਾਨਦਾਰ ਕੋਲੇ ਜਾਂਦੇ ਹੋ, ਉਹ ਤੋਂ ਪੱਕਾ ਬਿੱਲ ਲੈਣਾ। ਪੱਕਾ ਬਿੱਲ ਲੈਣ ਤੋਂ ਬਾਅਦ ਉਸ ਦੇ ਉੱਤੋਂ ਆਪਣੀ ਐਕਸਪਾਇਰੀ ਵਗੈਰਾ ਚੈੱਕ ਕਰਨਾ, ਇਹ ਤੁਹਾਡਾ ਰਾਈਟ ਹੈ। ਅਗਰ ਤੁਹਾਡੀ ਚੀਜ਼ ਕਿਸੇ ਕਿਸਮ ਦੀ ਕੋਈ ਖਾਣ ਪੀਣ 'ਚੋਂ ਖਰਾਬ ਨਿਕਲ ਆਉਂਦੀ ਹੈ, ਤਾਂ ਉਸ ਨੂੰ ਤੁਸੀਂ ਦੁਕਾਨਦਾਰ ਦੇ ਅੱਗੇ ਜਾ ਕੇ ਉਹਦੇ ਗਲਤੀ ਦਾ ਅਹਿਸਾਸ ਕਰਾਉਣਾ। ਅਗਰ ਉਹ ਗਲਤੀ ਦਾ ਅਹਿਸਾਸ ਨਹੀਂ ਕਰਦਾ, ਤਾਂ ਕੰਜ਼ਿਊਮਰ ਕੋਰਟ ਦੇ ਰਾਹੀਂ ਤੁਸੀਂ ਆਪਣੇ ਸਾਰੇ ਅਧਿਕਾਰਾਂ ਦੀ ਵਰਤੋਂ ਕਰ ਸਕਦੇ ਹੋ। ਮੈਂ ਅੱਜ ਕਸਟਮਰ ਡੇ ਦੇ ਉੱਤੇ, Consumer Day ਦੇ ਉੱਤੇ ਇੱਕੋ ਹੀ ਗੱਲ ਕਹੂੰਗਾ ਕਿ ਸਾਡਾ ਸਮਾਜ ਦਾ ਉਹ ਢਾਂਚਾ ਜਿਹੜਾ ਸਾਡੇ ਸਮਾਜ ਦੀਆਂ ਲੋੜਾਂ ਪੂਰੀਆਂ ਕਰਦਾ ਹੈ ਔਰ ਉਹ ਢਾਂਚਾ ਜਿਹੜਾ ਪੱਕੇ ਬਿੱਲ ਦੇ ਉੱਤੇ ਕੰਮ ਕਰਦਾ ਹੈ, ਉਹ ਵਧਾਈ ਦੇ ਪਾਤਰ ਨੇ। ਜਿਹੜੇ ਦੋ ਨੰਬਰ ਦਾ ਅਤੇ ਨਕਲੀ ਧੰਦਾ ਕਰਦੇ ਨੇ, ਉਹਨਾਂ ਵਾਸਤੇ ਜਿਹੜਾ ਕਾਨੂੰਨ ਹੈ ਬਹੁਤ ਸਖਤ ਹੈ। ਇਸ ਕਰਕੇ ਅੱਜ ਅਸੀਂ ਕਸਟਮਰ ਡੇ ਦੇ ਉੱਤੇ ਸਾਰੇ ਰਲ ਮਿਲ ਕੇ ਇਸ ਕਸਟਮਰ ਡੇ ਨੂੰ ਇੱਕ ਦੇਸ਼ ਦੀ ਸੇਵਾ ਦਾ ਦਿਨ ਮੰਨ ਕੇ ਇਸ ਦੇ ਵਿੱਚ ਪੂਰਾ ਯੋਗਦਾਨ ਪਾਈਏ। ਤਾਂ ਇਸ ਤਰ੍ਹਾਂ ਦੀਆਂ ਬਾਕੀ ਚੰਗੀਆਂ ਵਿਚਾਰਾਂ ਨਾਲ ਸੰਪਰਕ ਕਰਨ ਵਾਸਤੇ ਮੇਰੇ ਵੈਲਨੈਸ ਸੋਚ ਪੇਜ ਅਤੇ ਮੇਰੇ ਫੇਸਬੁੱਕ ਅਤੇ ਮੇਰੇ YouTube channel ਨੂੰ ਫਾਲੋ ਕਰੋ। Thank you, thank you.